ਇਹ ਵੀ ਅੱਛਾ ਜੀ,
ਹਮਲਾ ਕੀਤਾ ਇਹਨਾਂ ਨੇ, ਬਹੁਤ ਬੁਰੀ ਤਰ੍ਹਾਂ ਹਮਲਾ ਕੀਤਾ। ਮੈਂ ਉਹਨਾਂ ਦੀ ਵੀ ਅ, ਕਿਉਂਕਿ ਕੱਲ ਨੂੰ ਲਾਂਛਨ ਲੱਗਣਾ ਸੀਗਾ ਅ, ਕਿ ਅਧਿਆਪਕ ਨੇ ਹੱਥ ਚੱਕ ਲਿਆ, ਮੁੱਖ ਅਧਿਆਪਕ ਨੇ ਹੱਥ ਚੱਕ ਲਿਆ। ਤਰ੍ਹਾਂ ਹੈ ਕਿ ਜਿਹੜਾ ਮਿਡ ਡੇ ਮੀਲ ਬਣਦਾ ਹੈ, ਜਦੋਂ ਬੱਚੇ ਸਵੇਰੇ ਆ ਜਾਂਦੇ ਆ, ਬੱਚੇ ਹਾਜ਼ਰੀ ਇੱਕ ਲੱਗਦੀ ਹੈ, ਜਦੋਂ ਹਾਜ਼ਰੀ ਲੱਗਦੀ ਹੈ ਉਹ मैं सच के पथ का राही हूँ, तुम मुझे झुका नहीं सकते, ਮੈਂ ਸੂਲੀ।
ਠੀਕ ਹੈ ਜੀ।
ਉਹ ਆਏ ਇੱਥੇ ਚੌਦਾਂ ਤਰੀਕ ਤੋਂ ਬਾਅਦ ਪੰਦਰਾਂ ਤਰੀਕ ਨੂੰ ਆਏ, ਆ ਘਟਨਾ ਹੋ ਗਈ।
ਅੱਛਾ ਜੀ,
ਉਹਨਾਂ ਨੇ ਗੇਟ ਤੇ ਆ ਕੇ ਕੁਝ ਲੋਕਾਂ ਨੂੰ ਲੈ ਕੇ ਗੰਦੀਆਂ ਗਾਲਾਂ ਫੇਰ ਵੀ ਕੱਢੀਆਂ। ਸਿਕਿਉਰਿਟੀ ਵਾਲੇ ਅ, ਉੱਥੇ ਮੌਜੂਦ ਸੀਗੇ, ਠੀਕ ਹੈ ਜੀ।
ਅੱਛਾ ਜੀ।
ਉਹਨਾਂ ਨੂੰ ਆਉਣ ਦਾ ਫੋਰਥ ਏ ਚ ਪੜ੍ਹਦਾ ਹੈ ਵਿਦਿਆਰਥੀ ਅਰਸ਼ਦੀਪ ਮਾਂਜੂ, ਅ, ਉਹਨੇ ਅ, ਅ, ਉਹ ਮੇਰੇ ਕੋਲ ਕੰਪਲੇਂਟ ਲੈ ਕੇ ਆਇਆ, ਉਹਦੀ ਮਦਰ ਨਾਲ ਸੀ। ਇਸ ਚੱਕਿਆ ਇੱਥੇ ਇਸ ਇਹ ਇਹ ਸਾਰੀ ਘਟਨਾਕ੍ਰਮ ਜਿਹੜਾ ਹੈ ਇਹ ਆਫਿਸ ਦੇ ਵਿੱਚ ਰਿਕਾਰਡ ਦਿੱਤਾ ਜਾਵੇ।
ਇਹ ਇੱਥੇ ਇਸ ਇਸ ਕਮਰੇ ਦੇ ਹੀ? ਅੱਛਾ ਅੱਛਾ।
ਜਦੋਂ ਦੂਸਰੀ ਗੱਲ ਜਿਹੜੀ ਹੈ, ਉਹ ਦਸ ਤਰੀਕ ਨੂੰ ਕਹਿੰਦੀ ਟਰਮੀਨੇਟ ਹੋ ਗਏ। ਦਸ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ, ਅ, ਦਸ ਤਰੀਕ ਤੋਂ ਬਾਅਦ।
ਤੇ ਨਿਰਮਲ ਚੰਦ ਜੀ ਸਾਡੇ ਨਾਲ ਜੁੜੇ ਨੇ, ਹਿੰਦੀ ਮਾਸਟਰ ਨੇ, ਨਾਲ ਸਕੂਲ ਦੇ ਆਫਿਸ ਆਫਿਸ ਇੰਚਾਰਜ ਵੀ ਹੈਗੇ। ਤੁਸੀਂ ਜਿਹੜਾ ਤਲਵਾੜੇ ਦੇ ਮਾਡਲ ਹਾਈ ਸਕੂਲ ਸੈਕਟਰ ਦੋ ਦੇ ਵਿੱਚ ਹਾਈ ਪ੍ਰੋਫਾਈਲ, ਜਿਹੜਾ ਕਿ ਅੱਜ ਪੂਰੇ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਇੱਕ ਐਜੂਕੇਸ਼ਨ ਜਿਹੜਾ ਜਿਹਨੂੰ ਆਪਾਂ ਸਿੱਖਿਆ ਦਾ ਮੰਦਰ ਵੀ ਕਹਿੰਦੇ ਆ, ਉੱਥੇ ਇਸ ਤਰ੍ਹਾਂ ਦੀਆਂ ਘਟਨਾ ਦੇ ਬਾਰੇ ਅਸੀਂ ਸਾਡੇ ਨਾਲ ਗੱਲਬਾਤ ਕਰਨਗੇ ਕਿ ਇਸ ਇਹ ਘਟਨਾ ਜਿਹੜੀ ਹੋਈ ਹੈ ਉਹਦੇ ਪਿੱਛੇ ਤੁਸੀਂ ਸਾਨੂੰ ਦੱਸੋ ਕਿ ਇਹ ਕਿਸ ਤਰ੍ਹਾਂ ਵਾਕਿਆ ਹੋਇਆ ਜਾਂ ਪਹਿਲੇ ਤੋਂ ਵੀ ਸੀਗਾ, ਚੱਲਦਾ ਆ ਰਿਹਾ ਸੀਗਾ?
ਸਰ, ਐਸਐਮਸੀ ਕਮੇਟੀ ਦੀ ਚੋਣ ਹੋਣੀ ਸੀ, ਉਹਦੇ ਲਈ ਪਹਿਲਾਂ ਆਪਾਂ ਮੀਟਿੰਗ ਗਿਆਰਾਂ ਜੁਲਾਈ ਨੂੰ ਰੱਖੀ ਸੀ।
ਅੱਛਾ ਜੀ,
ਪੇਰੈਂਟਸ ਦਾ ਇਕੱਠ ਬਹੁਤ ਘੱਟ ਸੀ, ਇਸ ਕਰਕੇ ਐਸਐਮਸੀ ਕਮੇਟੀ ਦੇ ਜੋ ਨਾਰਮ ਸੀਗੇ, ਪੇਰੈਂਟਸ ਦਾ ਇਕੱਠ ਜ਼ਿਆਦਾ ਹੋਣਾ ਚਾਹੀਦਾ।
ਠੀਕ ਹੈ ਜੀ,
ਉਹ ਅਸੀਂ ਉਸ ਨੂੰ ਟਾਲਦੇ ਹੋਏ ਪੋਸਟਪੋਨ ਕੀਤਾ ਤੇ ਚੌਦਾਂ ਤਰੀਕ ਨੂੰ ਪੇਰੈਂਟਸ ਦੀ ਮੀਟਿੰਗ ਬੁਲਾਈ, ਜਿਸ ਦੇ ਵਿੱਚ ਇਕੱਠ ਦੇ ਰੂਪ 'ਚ ਲਗਭਗ ਛੱਬੀ ਪੇਰੈਂਟਸ ਜਿਹੜੇ ਹੈ ਉਹ ਜੁੜ ਗਏ ਜੁੜ ਗਏ ਪੇਰੈਂਟਸ ਨੇ ਹੀ ਜਿਹੜਾ ਹੈ ਸਰਬ ਸੰਮਤੀ ਨਾਲ ਜਿਹੜਾ ਹੈ ਬਾਰਾਂ ਮੈਂਬਰ ਚੁਣੇ।
ਬੁਲਵਾਈ, ਜੁੜ ਗਏ,
ਇਸ ਇਸ ਪ੍ਰਕਿਰਿਆ ਨੂੰ ਸੁਚਾਰੂ ਰੂਪ ਚ ਚਲਾਉਣ ਲਈ ਮੇਰੇ ਦੁਆਰਾ ਇੱਕ ਛੇ ਮੈਂਬਰੀ ਕਮੇਟੀ ਦਾ ਗਠਨ ਕੀਤਾ ਕੀਤਾ ਗਿਆ, ਜਿਨ੍ਹਾਂ ਨੂੰ ਕਿ ਸਿੱਖਿਆ ਵਿਭਾਗ ਦੇ ਨਾਰਮਸ ਨੂੰ, ਨਿਯਮਾਂ ਦਾ ਪਾਲਣ ਕਰਨਾ ਸੀ।
ਗਠਨ ਕੀਤਾ ਗਿਆ, ਕਰਨਾ ਸੀ,
ਉਸ ਦੇ ਵਿੱਚ ਮੈਂ ਸਿਰਫ ਇੱਕ ਆਬਜ਼ਰਵਰ ਦੇ ਰੂਪ ਵਿੱਚ ਮੌਜੂਦ ਸੀ ਤਾਂ ਕਿ ਕੋਈ ਪੱਖਪਾਤ ਨਾ ਹੋ ਸਕੇ।
ਨਾ ਹੋ ਸਕੇ।
ਬੜਾ ਹੀ ਕੰਮ ਜਿਹੜਾ ਸਾਰਾ ਹੀ ਬੜੇ ਸੁਚਾਰੂ ਢੰਗ ਨਾਲ ਚੱਲਿਆ।
ਠੀਕ ਹੈ ਜੀ,
ਜਿਹੜੇ ਛੱਬੀ ਪੇਰੈਂਟਸ ਸੀਗੇ ਉੱਥੇ ਮੌਜੂਦ ਸੀਗੇ, ਉਹਨਾਂ ਵਿੱਚੋਂ ਜਿਹੜੇ ਨੋਮਨੀਸ ਆਏ ਹੈਗੇ ਆ, ਠੀਕ ਹੈ, ਉਹਨਾਂ ਦੁਆਰਾ ਹੀ ਸਿਲੈਕਟ ਕੀਤੇ ਗਏ।
ਹਾਂਜੀ,
ਜਿਨ੍ਹਾਂ ਨੇ ਨੋਮਨੀਸ ਆਪਣਾ ਨਾਮਾਂਕਨ ਨਹੀਂ ਦਿੱਤਾ ਸੀ, ਉਹ ਵੀ ਉੱਥੇ ਮੌਜੂਦ ਸੀਗੇ। ਉਹ ਬਾਰਾਂ ਨਾਮਾਂਕਨ ਜਿਹੜੇ ਸੀਗੇ ਉਹਨਾਂ ਦੁਆਰਾ ਹੀ ਸਾਹਮਣੇ ਆਏ, ਠੀਕ ਹੈ।
ਠੀਕ ਹੈ ਜੀ। ਜੀ ਸਾਹਮਣੇ ਆਏ ਜਿਹੜੇ, ਠੀਕ ਹੈ ਜੀ,
ਉਹ ਬਾਰਾਂ ਜਿਹੜੇ ਨਾਮਾਂਕਨ ਸੀਗੇ, ਨੋਮਨੀ ਸੀਗੇ, ਉਹਨਾਂ ਦੁਆਰਾ ਹੀ ਅੱਗੇ ਚੇਅਰਮੈਨ ਤੇ ਵਾਈਸ ਚੇਅਰਮੈਨ ਚੁਣਿਆ ਗਿਆ।
ਚੁਣਿਆ ਗਿਆ,
ਉਹਨਾਂ ਵਿੱਚੋਂ ਛੇ ਮਹਿਲਾਵਾਂ, ਛੇ ਪੁਰਸ਼, ਇੱਕ ਮੁੱਖ ਅਧਿਆਪਕ, ਇੱਕ ਸੀਨੀਅਰ ਅਧਿਆਪਕ, ਚੌਦਾਂ ਔਰ ਦੋ ਜਨ ਪ੍ਰਤੀਨਿਧੀ ਸਰਕਾਰ ਦੁਆਰਾ ਸਿੱਖਿਆ ਵਿਭਾਗ ਦੇ ਨਿਰਦੇਸ਼ਾਂ ਅਨੁਸਾਰ ਸਾਨੂੰ ਦਿੱਤੇ ਗਏ।
ਦਿੱਤੇ ਗਏ।
ਜੋ ਸਿੱਖਿਆ ਵਿਭਾਗ ਦੀ ਲਿਸਟ ਸਾਨੂੰ ਸੂਚੀ ਆਈ, ਉਹਨਾਂ ਵਿੱਚ ਦੋ ਜਨ ਪ੍ਰਤੀਨਿਧੀ ਸਰਕਾਰ ਦੁਆਰਾ, ਸਿੱਖਿਆ ਵਿਭਾਗ ਦੁਆਰਾ ਸਾਨੂੰ ਦਿੱਤੇ ਗਏ।
ਠੀਕ ਹੈ। ਠੀਕ ਹੈ ਜੀ।
ਅਸੀਂ ਸਿਰਫ ਬਾਰਾਂ ਜੋ ਪੇਰੈਂਟਸ ਹੈਗੇ ਆ, ਉਹਨਾਂ ਦੀ ਚੋਣ ਕਰਨੀ ਸੀ।
ਕਰਨੀ ਸੀ।
ਬੜੇ ਹੀ ਸੁਚੱਜੇ ਢੰਗ ਨਾਲ ਨਿਯਮਾਂ ਅਨੁਸਾਰ ਐਸਐਮਸੀ ਕਮੇਟੀ ਦਾ ਗਠਨ ਹੋਇਆ ਪੂਰਨ ਰੂਪ 'ਚ।
ਠੀਕ ਹੈ ਜੀ।
ਸਾਰੇ ਖੁਸ਼ ਸੀ, ਕੋਈ ਵੀ ਪੇਰੈਂਟਸ ਨਾਰਾਜ਼ ਨਹੀਂ ਸੀ।
ਅ, ਸਰ, ਮੈਂ ਤੁਹਾਡੀ ਗੱਲ ਰੋਕ ਰਿਹਾ, ਕਿਆ ਇਹਦੇ ਵਿੱਚ ਤੁਹਾਡੇ ਕੁਝ ਟੀਚਰ ਵੀ ਨਾਲ ਸੀਗੇ, ਜਿਹੜੇ ਕਿ ਜਦੋਂ ਤੁਸੀਂ ਆਬਜ਼ਰਵਰ ਸੀਗੇ, ਕੁਝ ਟੀਚਰ ਵੀ ਤੁਹਾਡੀ ਮਦਦ ਕਰਦੇ ਨੇ?
ਉਹ ਛੇ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਹੀ ਉੱਥੇ ਮੌਜੂਦ ਸੀ, ਹੋਰ ਕੋਈ ਟੀਚਰ ਉੱਥੇ ਮੌਜੂਦ ਨਹੀਂ ਸੀ।
ਨਹੀਂ ਸੀ। ਠੀਕ ਹੈ।
ਪੇਰੈਂਟਸ, ਮੈਂ ਆਬਜ਼ਰਵਰ ਦੇ ਰੂਪ 'ਚ, as a school secretary, as a Prabandhak, as a incharge.
ਠੀਕ ਹੈ ਜੀ। Prabandhak, Incharge.
ਉਸ ਤੋਂ ਪਹਿਲੇ ਮੈਂ ਪੇਰੈਂਟਸ ਨੂੰ ਅ, ਜਿਹੜਾ ਹੈਗਾ ਐਸਐਮਸੀ ਕਮੇਟੀ ਦੇ ਜੋ ਨਿਯਮ ਹੈਗੇ ਹੈ, ਉਹਨਾਂ ਬਾਰੇ ਦੱਸਿਆ, ਐਸਐਮਸੀ ਕਮੇਟੀ ਕਿਉਂ ਬਣਾਈ ਗਈ ਸਰਕਾਰ ਦੁਆਰਾ, ਇਹਦਾ ਉਦੇਸ਼ ਕੀ ਹੈਗਾ, ਠੀਕ ਹੈ ਜੀ, ਅ, ਇਹ ਬੱਚਿਆਂ ਦੇ ਵਿਕਾਸ ਲਈ ਹੈ, ਸਕੂਲ ਦੇ ਵਿਕਾਸ ਲਈ ਹੈ, ਭਾਵੀ ਵਿ- ਜਿਹੜੇ ਅ, ਸਾਡੀ ਪੀੜ੍ਹੀ ਹੈ ਉਹਦੇ ਵਿਕਾਸ ਲਈ ਹੈ।
ਠੀਕ ਹੈ ਜੀ। ਪੀੜ੍ਹੀ ਹੈ, ਵਿਕਾਸ ਲਈ ਹੈ।
ਸਰਕਾਰ ਦੁਆਰਾ ਜੋ ਸਹੂਲਤਾਂ, ਅ, ਅ, ਯਾਨੀ ਕਿ ਜੋ ਧਨ ਅੰਸ਼ਦਾਨ ਅ, ਜੋ ਸਾਡੇ ਸਕੂਲਾਂ ਨੂੰ ਮਿਲਦਾ ਹੈ, ਉਸ ਦਾ ਸਹੀ ਉਪਯੋਗ ਕਰਨ ਲਈ ਐਸਐਮਸੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਜਾਂ ਕੀਤਾ ਗਿਆ ਹੈ।
ਗਿਆ ਹੈ।
ਇਹਦੇ ਪਿੱਛੇ ਸਰਕਾਰ ਦੀ ਇਹ ਸੋਚ ਹੈ, ਜੋ ਵੀ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਸਕੂਲਾਂ ਨੂੰ ਧਨ ਰਾਸ਼ੀ ਆਂਦੀ ਹੈ, ਉਹਦਾ ਸਹੀ ਇਸਤੇਮਾਲ ਹੋਵੇ, ਬੱਚਿਆਂ ਦੇ ਵਿਕਾਸ ਲਈ ਲੱਗੇ, ਬੱਚਿਆਂ ਦੀ ਪੜ੍ਹਾਈ ਤੇ ਲੱਗੇ, ਸਕੂਲ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਢਾਂਚਾ ਹੈ, ਉਹ ਸਹੀ ਬਣੇ ਤਾਂ ਕਿ ਵਿਦਿਆਰਥੀ ਸਹੀ ਢੰਗ ਨਾਲ ਸਿੱਖਿਆ ਗ੍ਰਹਿਣ ਕਰ ਸਕਣ, ਅ, ਵਿਗਿਆਨਿਕ ਸਿੱਖਿਆ ਪੱਧਤੀ ਨਾਲ ਜੁੜ ਸਕਣ।
ਠੀਕ ਹੈ ਜੀ। ਸਰ, ਇਹ ਤਾਂ ਹੋ ਗਿਆ ਐਸਐਮ ਜਿਹੜੀ ਕਮੇਟੀ ਹੈ, ਠੀਕ ਹੈ ਜੀ, ਗਠਨ ਦਾ। ਇਹਦਾ ਤੁਹਾਡੇ ਜਿਹੜਾ ਘਟਨਾਕ੍ਰਮ ਨਾਲ ਹੈ, ਉਹ ਕੀ ਮਤਲਬ ਰਿਲੇਸ਼ਨ ਹੈ?
ਉਸ ਤੋਂ ਬਾਅਦ ਅ, ਕਮੇਟੀ ਇੱਥੋਂ ਬਣ ਕੇ ਸਾਈਨ ਕਰਕੇ ਚਲੀ ਜਾਂਦੀ ਹੈ।
ਠੀਕ ਹੈ ਜੀ।
ਲਗਭਗ ਦੋ ਵਜੇ ਛੁੱਟੀ ਹੋ ਜਾਂਦੀ ਹੈ ਜੀ।
ਅੱਛਾ ਜੀ।
ਦੋ ਵਜੇ ਜਦੋਂ ਛੁੱਟੀ ਹੋ ਜਾਂਦੀ ਹੈ ਤੇ ਮੇਰਾ ਇੱਕ ਕੰਮ ਹੁੰਦਾ ਹੈ ਕਿ ਆਫਿਸ ਨੂੰ ਬੰਦ ਵੀ ਕਰਵਾਉਣਾ ਹੈ, ਮੈਂ ਤਾਲਾ ਵੀ ਲਗਾਉਣਾ ਹੈ, ਠੀਕ ਹੈ, ਐਜ਼ ਏ ਰਿਸਪੌਂਸਿਬਿਲਟੀ, ਠੀਕ ਹੈ।
ਹਾਂਜੀ, ਕਲੋਜ਼ as a ਐਜ ਰਿਸਪੌਂਸਿਬਿਲਟੀ।
ਅਲਮਾਰੀ 'ਚ ਵੀ ਦੇਖਣੇ ਹੈ, ਸਾਰੇ ਟੀਚਰ ਦੀ ਅ, ਜਿਹੜੀ ਅਟੈਂਡੈਂਸ ਹੈ ਉਹਨੂੰ ਦੇਖਣਾ ਹੈ, ਕੋਈ ਰਹਿ ਤਾਂ ਨਹੀਂ ਗਿਆ।
ਅਟੈਂਡੈਂਸ। ਹਾਂਜੀ।
ਇਸ ਪ੍ਰਕਿਰਿਆ ਦੌਰਾਨ ਸਾਰੇ ਟੀਚਰ ਜਿਹੜੇ ਹੈ ਹਾਜ਼ਰੀ ਲਗਾ ਕੇ ਜਾ ਰਹੇ ਸੀ। ਲਗਭਗ ਇੱਕ ਉਕਤ ਅਧਿਆਪਿਕਾ ਜਿਹੜੀ ਹੈ ਕੁਮਾਰੀ ਅੰਜੂ ਬਾਲਾ, ਇਹ ਬਾਹਰ ਬਰਾਮਦੇ 'ਚ ਘੁੰਮ ਰਹੀ ਸੀ, ਆ ਆ ਪਿੱਛੇ ਹੈਗਾ, ਘੁੰਮ- ਘੁੰਮ ਰਹੀ ਸੀ।
ਠੀਕ ਹੈ। ਠੀਕ। ਅੱਛਾ ਜੀ।
ਲਗਭਗ ਪੰਦਰਾਂ ਮਿੰਟ, ਅ, ਦਸ ਜਾਂ ਪੰਦਰਾਂ ਮਿੰਟ ਅਸੀਂ ਇੰਤਜ਼ਾਰ ਕੀਤਾ। ਪਹਿਲੇ ਪੰਜ ਮਿੰਟ ਕੀਤਾ, ਫਿਰ ਸੇਵਾਦਾਰ ਸੀ ਬਲਦੇਵ ਜੀ ਜਿਹੜੇ ਬਾਹਰ ਖੜੇ ਸੀ, ਉਹਨਾਂ ਨੂੰ ਕਿਹਾ ਵੀ ਮੈਡਮ ਨੂੰ ਕਹੋ।
ਅੱਛਾ ਜੀ।
ਇਹ ਫੋਨ ਕਰਦੇ ਕਰਦੇ ਪਰਾਂ ਚਲੇ ਗਏ। ਚਲੋ ਥੋੜੀ ਦੇਰ ਇੰਤਜ਼ਾਰ ਕੀਤਾ। ਇਸ ਤੋਂ ਪਹਿਲਾਂ ਕਿ ਮੈਂ ਰਜਿਸਟਰ ਅਲਮਾਰੀ 'ਚ ਰੱਖਾਂ, ਮੈਂ ਘਰ ਨੂੰ ਜਾਵਾਂ, ਠੀਕ ਹੈ। ਤੇ ਉਕਤ ਮੈਡਮ ਦਾ ਫਿਰ ਸੇਵਾਦਾਰ ਨੂੰ ਭੇਜਿਆ ਗਿਆ। ਇਹ ਸੇਵਾਦਾਰ ਮੈਡਮ ਆ ਗਏ, ਕਮਰੇ 'ਚ ਪ੍ਰਵੇਸ਼ ਕੀਤਾ। ਮੈਂ ਟੇਬਲ ਤੋਂ ਰਜਿਸਟਰ ਚੱਕਿਆ।
ਇਹ ਇੱਥੇ ਹੀ ਇਸ ਇਸ ਕਮਰੇ ਦੇ ਹੀ?
ਇੱਥੇ ਇਸ ਇਹ ਇਹ ਸਾਰੀ ਘਟਨਾਕ੍ਰਮ ਜਿਹੜਾ ਹੈ, ਇਹ ਆਫਿਸ ਦੇ ਵਿੱਚ ਹੀ ਹੈ।
ਅੱਛਾ, ਹਾਂਜੀ ਹਾਂਜੀ,
ਮੈਂ ਰਜਿਸਟਰ ਜਿਹੜਾ ਹੈ ਟੇਬਲ ਤੇ ਰੱਖਿਆ ਸੀ, ਉਹਨੂੰ ਚੱਕ ਕੇ ਇੱਧਰ ਆਂਦਾ ਹੈ, ਮੈਡਮ ਇੱਥੇ ਆਂਦੇ ਆ, ਇੱਥੇ ਮੈਨੂੰ ਇੱਥੇ ਆ ਕੇ ਉਹਨਾਂ ਨੇ ਹਮਲਾ ਕਰ ਦਿੱਤਾ ਮੇਰੇ ਤੇ, ਤਾਬੜਤੋੜ ਹਮਲਾ ਕੀਤਾ, ਠੀਕ ਹੈ।
ਠੀਕ ਹੈ ਜੀ,
ਮੈਂ ਇਸ ਦਾ ਵਿਰੋਧ ਨਹੀਂ ਕਰ ਸਕਿਆ ਕਿਉਂਕਿ ਮਹਿਲਾ ਸੀਗੀ। ਮੇਰਾ ਮਨ ਉਸ ਵੇਲੇ ਕੀ ਮੇਰੇ ਮਨ ਤੇ ਬੀਤੀ, ਬੜੀ ਹੀ ਪੇਸ਼ੈਂਸ ਵਾਲੀ ਗੱਲ ਸੀ।
ਬਿਲਕੁਲ ਬਿਲਕੁਲ। ਉਹ ਅਸੀਂ ਮੈਂ ਉਹ ਵੀਡੀਓ ਵੀ ਦੇਖੀ ਹੈ ਤੁਹਾਡੀ। ਹਾਂ,
ਪਰਮਾਤਮਾ ਨੇ ਮੈਨੂੰ ਇੰਨੀ ਮਤਲਬ ਸ਼ਕਤੀ ਕਿੱਥੋਂ ਦਿੱਤੀ, ਮੈਨੂੰ ਨਹੀਂ ਪਤਾ।
ਅੱਛਾ
ਮੇਰਾ ਇਹ ਮੰਨਣਾ ਹੈ, ਮੈਂ ਰਿਗਵੇਦ, ਸਾਮਵੇਦ, ਅਥਰਵਵੇਦ, ਯਜੁਰਵੇਦ, ਸਾਰੇ ਜਿਹੜੇ ਧਾਰਮਿਕ ਗ੍ਰੰਥ ਆ, ਉਹਨਾਂ ਦਾ ਸਾਰਿਆਂ ਦਾ ਸਨਮਾਨ ਕਰਦਾ ਹਾਂ। ਰਿਗਵੇਦ 'ਚ ਇਹ ਕਿਹਾ ਗਿਆ ਹੈ, ਯਤਰ ਨਾਰਯਸਤੂ ਪੂਜਯੰਤੇ ਰਮੰਤੇ ਤਤਰ ਦੇਵਤਾ। ਇੱਕ ਮਹਿਲਾ ਦੇ ਰੂਪ 'ਚ ਉਹਨਾਂ ਨੇ ਜੋ ਕੀਤਾ, ਕਿਉਂ ਕੀਤਾ, ਇਸ ਦਾ ਕਾਰਨ ਇਹੀ ਸੀ ਕਿ ਉਹ ਉਸ ਪ੍ਰਕਿਰਿਆ ਦੌਰਾਨ ਐਸਐਮਸੀ ਕਮੇਟੀ ਦੀ ਚੋਣ ਦੀ ਪ੍ਰਕਿਰਿਆ ਦੌਰਾਨ ਜਿਹੜੇ ਮੈਂਬਰ ਚੁਣੇ ਗਏ, ਇਹ ਅਧਿਆਪਿਕਾ ਹਾਲ 'ਚ ਬੈਠੀ ਰਹੀ। ਇਹ ਇਸ ਨੂੰ ਮੈਨੇ ਮੈਂ ਸੇਵਾਦਾਰ ਦੁਆਰਾ, ਜੋ ਸਾਡਾ ਸੇਵਾਦਾਰ ਬਲਦੇਵ ਸੀ, ਉਹਨੂੰ ਕਿਹਾ ਵੀ ਤੁਹਾਡਾ ਕੰਮ ਜਿਹੜਾ ਪੜ੍ਹਾਉਣ ਦਾ ਹੈਗਾ, ਤੁਸੀਂ ਬੱਚਿਆਂ ਨੂੰ ਪੜ੍ਹਾਓ, ਤੁਹਾਡਾ ਕੋਈ ਕੰਮ ਨਹੀਂ ਇੱਥੇ।
ਅੱਛਾ ਜੀ, ਠੀਕ ਹੈ ਜੀ।
ਉਸ ਦਾ ਇੱਥੇ ਕੋਈ ਵੀ ਕੰਮ ਨਹੀਂ ਸੀਗਾ।
ਇੱਥੇ ਕਮੇਟੀ
ਐਸਐਮਸੀ ਕਮੇਟੀ ਦੇ ਇਲੈਕਸ਼ਨ ਵਿੱਚ ਇਸ ਉਕਤ ਅਧਿਆਪਕਾ ਦਾ ਕੋਈ ਵੀ ਕੰਮ ਨਹੀਂ ਸੀ।
ਇਹ ਆਫੀਸ਼ੀਅਲੀ ਵੀ ਕੋਈ ਟੀਚਰ ਨਹੀਂ ਹੈਗਾ ਉੱਥੇ, ਮਤਲਬ ਕਿ
ਇਸ ਦੀ ਕੋਈ ਸਿਰਫ ਕਮੇਟੀ ਤੋਂ ਇਲਾਵਾ ਕਿ ਕਮੇਟੀ ਹੈ ਜਿਹੜੀ ਸੰਗਠਨ ਬਣਾਇਆ ਗਿਆ, ਕਿਉਂਕਿ ਮੈਂ ਉੱਥੇ ਹੋ ਸਕਦਾ ਹੈ, ਮੈਂ ਸੈਕਟਰੀ ਵੀ ਹੈ, ਪ੍ਰਬੰਧਕ ਵੀ ਹੈ, ਮੈਂ ਉਹਨੂੰ ਦੇਖਣਾ ਵੀ ਹੈ।
ਕਮੇਟੀ ਤੋਂ ਇਲਾਵਾ? ਹਾਂ, ਤੁਸੀਂ ਤੇ ਸੈਕਟਰੀ ਵੀ, ਪ੍ਰਬੰਧਕ ਵੀ ਹੋ, ਪ੍ਰਬੰਧਕ, ਠੀਕ ਹੈ।
ਜਿੰਨੀ ਵੀ ਪ੍ਰਕਿਰਿਆ ਹੈ, ਉਹ ਛੇ ਮੈਂਬਰੀ ਕਮੇਟੀ ਦੁਆਰਾ ਕੀਤੀ ਗਈ ਔਰ ਬੜੇ ਹੀ ਸੁਚੱਜੇ ਢੰਗ ਨਾਲ ਕੀਤੀ ਗਈ। ਇਸ ਉਕਤ ਅਧਿਆਪਕਾ ਨੇ ਉੱਥੇ ਕਈ ਪੇਰੈਂਟਸ ਨੂੰ ਬਰਗਲਾਉਣ ਦੀ ਕੋਸ਼ਿਸ਼ ਵੀ ਕੀਤੀ।
ਇਹ ਜਿਹੜੇ ਅਧਿਆਪਿਕਾ ਹੈ ਜਿਹੜੇ ਤੁਸੀਂ ਬੋਲ ਰਹੇ ਹੋ, ਇਹ ਕੀ ਚਾਹੁੰਦੇ ਸੀ ਕਮੇਟੀ ਦੇ ਵਿੱਚ? ਕੋਈ ਆਪਣੇ ਆਪ ਨੂੰ ਰੱਖਣਾ ਚਾਹੁੰਦੇ ਸੀ ਜਾਂ ਕਿਸੇ ਪੇਰੈਂਟਸ ਨੂੰ ਰੱਖਣਾ?
ਜਦੋਂ ਮੈਨੂੰ ਇੰਜ ਲੱਗਦਾ ਹੈ ਕਿ ਜੋ ਐਸਐਮਸੀ ਕਮੇਟੀ ਦਾ ਚੇਅਰਮੈਨ ਚੁਣਾ ਗਿਆ ਚੁਣਿਆ ਗਿਆ, ਅਧਿਅਕਸ਼ ਚੁਣਿਆ ਗਿਆ, ਇਹ ਆਪਣੀ ਮਰਜ਼ੀ ਦਾ ਅਧਿਅਕਸ਼ ਚਾਹੁੰਦੀ ਸੀ।
ਹਾਂਜੀ ਹਾਂਜੀ, ਅੱਛਾ ਅੱਛਾ ਜੀ,
ਮੈਨੂੰ ਇਸ ਸਾਰੀ ਪ੍ਰਕਿਰਿਆ ਦੌਰਾਨ ਇਹੀ ਲੱਗਦਾ ਹੈ।
ਇਹ ਲੱਗ ਇਹ ਲੱਗਦਾ ਸੀਗਾ।
ਇਹਨੇ ਉਸ ਦੌਰਾਨ ਬਹੁਤ ਸਾਰੇ ਪੇਰੈਂਟਸ ਨੂੰ ਬਰਗਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਉਸ ਵੇਲੇ ਕੁਝ ਨਹੀਂ ਕਰ ਸਕਦਾ ਸੀ। ਮੈਂ ਸਿਰਫ ਉਸ ਨੂੰ ਇਹੀ ਆਦੇਸ਼ ਦੇ ਸਕਦਾ ਸੀ ਆਪਣੇ ਬਲਦੇਵ ਜੀ ਦੁਆਰਾ ਜਾਂ ਸੇਵਾਦਾਰ ਦੁਆਰਾ ਕਿ ਆਪਣੇ ਪੀੜ ਲਗਾਓ।
ਫਿਰ ਕਲਾਸ ਜਾਓ,
ਇਹਨਾਂ ਨੇ ਉਸ ਦਿਨ ਕਲਾਸ ਨਹੀਂ ਲਗਾਈ, ਕਿਉਂ ਨਹੀਂ ਲਗਾਈ, ਇਹ ਕਾਰਨ ਵੀ ਇਹਨਾਂ ਨੂੰ ਵਿਭਾਗ ਦੁਆਰਾ ਪੁੱਛਿਆ ਜਾਊਗਾ।
ਠੀਕ ਹੈ ਜੀ।
ਜਦੋਂ ਇੱਥੇ ਕਮਰੇ 'ਚ ਆਏ ਹੈ, ਠੀਕ ਹੈ, ਇਹਨਾਂ ਨੇ ਮੇਰੇ ਤੇ ਤਾਬੜਤੋੜ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੇ ਦੋ ਟੀਚਰ ਅਧਿਆਪਕ ਮੈਂ ਆਪਣੇ ਕੋਲ ਰੱਖੇ ਸੀ, ਇੱਕ ਅਨੁਰਾਧਾ ਮੈਡਮ, ਇੱਕ ਜਸਪ੍ਰੀਤ ਮੈਡਮ, ਇੱਕ ਬਲਵਿੰਦਰ ਸਰ ਮੈਥ ਵਾਲੇ, ਉਹਨਾਂ ਨਾਲ ਕੁਝ ਕੰਮ ਵੀ ਸੀਗਾ ਤੇ ਉਹਨਾਂ ਸਿਕਿਉਰਿਟੀ ਵਾਲੇ ਵੀ, ਮੈਂ ਉਹਨਾਂ ਨੂੰ ਕਿਹਾ ਸੀ ਪੰਜ ਮਿੰਟ ਪਹਿਲੇ ਤੁਸੀਂ ਇੱਥੇ ਆਓ।
ਅੱਛਾ ਜੀ, ਅੱਛਾ ਜੀ, ਇਹਨਾਂ ਨੇ ਅਨੁਰਾਧਾ ਮੈਡਮ ਤੇ ਵੀ ਅੱਛਾ ਜੀ,
ਹਮਲਾ ਕੀਤਾ ਇਹਨਾਂ ਨੇ, ਬਹੁਤ ਬੁਰੀ ਤਰ੍ਹਾਂ ਹਮਲਾ ਕੀਤਾ। ਮੈਂ ਉਹਨਾਂ ਦੀ ਵੀ, ਕਿਉਂਕਿ ਕੱਲ ਨੂੰ ਲਾਂਛਨ ਲੱਗਣਾ ਸੀਗਾ ਕਿ ਅਧਿਆਪਕ ਨੇ ਹੱਥ ਚੱਕ ਲਿਆ, ਮੁੱਖ ਅਧਿਆਪਕ ਨੇ ਹੱਥ ਚੱਕ ਲਿਆ, ਬਹੁਤ ਸਾਰੇ ਰੀਜ਼ਨ ਹੈਗੇ ਜਿਹਦਾ ਦੇ ਕਾਰਨ ਮੈਨੂੰ ਮਜਬੂਰ ਹੋ ਕੇ, ਬੇਵਸ਼ ਹੋ ਕੇ ਸਾਰੀ ਜਿਹੜਾ ਘਟਨਾਕ੍ਰਮਾਂ ਨੂੰ ਦੇਖਣਾ ਪਿਆ।
ਬਿਲਕੁਲ ਬਹੁਤ ਪੈਸੇ। ਅੱਛਾ ਜੀ,
ਬੜੀ ਹੀ ਮੰਦਭਾਗੀ ਘਟਨਾ ਹੈ ਇਹ, ਇਸ ਤਰ੍ਹਾਂ ਦਾ ਕਿਤੇ ਵੀ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ ਕਿਤੇ ਵੀ, ਅ, ਕਿਉਂਕਿ ਉਹ ਹਾਂਜੀ ਹਾਂਜੀ
ਇਹ ਸਿੱਖਿਆ ਦਾ ਮੰਦਰ ਹੈ, ਠੀਕ ਹੈ ਜੀ। ਇੱਥੇ ਜਦੋਂ ਇਦਾਂ ਦੇ ਅਧਿਆਪਕ ਪੜ੍ਹਾਉਣਗੇ ਜਾਂ ਇਦਾਂ ਦੀ ਕਿਰਿਆ ਕਰਨਗੇ ਤਾਂ ਬੱਚੇ ਕੀ ਸਿੱਖਣਗੇ?
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਤੁਹਾਡੇ ਨਾਲ ਜਦੋਂ ਕਮੇਟੀ ਬਣ ਜਾਂਦੀ ਹੈ, ਉਹ- ਉਹਦੇ ਬਿਟਵੀਨ ਕੋਈ ਗੱਲ ਵੀ ਕੀਤੀ ਮੈਡਮ ਨੇ ਤੁਹਾਡੇ ਨਾਲ ਆ ਕੇ ਕਿ ਤੁਸੀਂ ਕਮੇਟੀ? ਹਾਂਜੀ।
ਨਹੀਂ ਨਹੀਂ, ਇਸ ਦੌਰਾਨ ਇਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੇਰੇ ਨਾਲ ਕੋਈ ਪ੍ਰਤੀਕਿਰਿਆ ਨਹੀਂ ਹੋਈ, ਕੋਈ ਮੈਂ ਯਾਨੀ ਕਿ ਮੇਰੇ ਨਾਲ ਕੋਈ ਕਿੰਤੂ ਕੋਈ ਕਿੰਤੂ ਪਰੰਤੂ ਨਹੀਂ ਹੋਈ।
ਅੱਛਾ ਜੀ, ਕੋਈ ਤੂੰ ਤੂੰ ਕੋਈ ਤੂੰ ਤੂੰ ਮੈਂ ਮੈਂ ਬਹਿਸ ਬਹਿਸ ਕੋਈ? ਅੱਛਾ ਜੀ,
ਇੱਥੇ ਜਿਹੜੇ ਹੈਗੇ ਆ, ਜਿਹੜੇ ਸਿੱਖਿਆ ਵਿਭਾਗ ਦੇ ਜਿਹੜੇ ਪ੍ਰਤੀਨਿਧੀ ਸੀਗੇ, ਉਹ ਉਹ ਵੀ ਆਏ ਹੋਏ ਸੀਗੇ, ਬਾਕੀ ਚੁਣੇ ਹੋਏ ਮੈਂਬਰ ਵੀ ਸੀਗੇ, ਠੀਕ ਹੈ ਨਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਜਿਹੜਾ ਬੁਲਾਣਾ ਉਹਨਾਂ ਨੂੰ ਵਾਜਬ ਸੀਗਾ, ਠੀਕ ਹੈ, ਕਿ ਕਮੇਟੀ ਦੀ ਚੋਣ ਹੋ ਗਈ ਹੈ, ਤੁਸੀਂ ਵੀ ਐਜ਼ ਏ ਮੈਂਬਰ ਸਾਨੂੰ ਜਨਪ੍ਰਤੀਨਿਧੀ ਤੁਸੀਂ ਵੀ ਇੱਥੇ ਪਹੁੰਚੋ, ਕਿਉਂਕਿ ਅਸੀਂ ਇੱਕ ਫੋਟੋ ਖਿੱਚਣੀ ਸੀਗੀ ਜੋ ਵੀ ਹੈਗੀ ਹੈ, ਸਾਈਨ ਕਰਵਾਉਣੇ ਸੀ ਸਾਰਿਆਂ ਦੇ ਤਕਰੀਬਨ, ਠੀਕ ਹੈ ਨਾ, ਇੱਕ ਪ੍ਰਕਿਰਿਆ ਨੂੰ ਪੂਰਾ ਕਰਨਾ ਸੀਗਾ, ਠੀਕ ਹੈ।
ਹਾਂਜੀ, ਪਹੁੰਚੋ, ਹਾਂਜੀ, ਜਿਹੜੀ ਫਾਰਮੈਲਿਟੀ ਸੀ। ਹਾਂ,
ਇਸ ਦੌਰਾਨ ਉਹਨਾਂ ਦਾ ਕੀ ਵਾਰਤਾਲਾਪ ਉਹਨਾਂ ਨਾਲ ਹੋਇਆ?
ਕਿਆ ਉਹ ਜਿਹੜੇ ਮੈਡਮ ਸੀਗੇ, ਜਿਹੜੇ ਤੁਸੀਂ ਦੱਸਿਆ ਕਿ ਤ- ਅਹ, ਜ- ਅਨੁਰਾਧਾ ਮੈਡਮ, ਉਹਨਾਂ ਨਾਲ ਕੋਈ ਇਹਨਾਂ ਦੀ ਕੋਈ ਆਪਸੀ ਸੀਗੀ
ਹਾਂਜੀ, ਨਹੀਂ ਕੋਈ ਸਾਡਾ, ਦੇਖੋ ਜੀ, ਅਸੀਂ ਹਾਈ ਹਾਈ ਸਕੂਲ ਦੇ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ,
ਪਿਛਲੇ ਪਿੱਛੇ ਕੋਈ? ਕਿਉਂਕਿ ਮਿਡ ਡੇ ਮੀਲ ਨੂੰ ਲੈ ਕੇ ਵੀ ਪ੍ਰਸ਼ਨ ਉਠਾਏ ਨੇ ਉਹਨਾਂ ਨੇ।
ਦੇਖੋ ਜੀ, ਮਿਡ ਡੇ ਮੀਲ ਨੂੰ ਲੈ ਕੇ ਉਹਨਾਂ ਨੇ ਪ੍ਰਸ਼ਨ ਉਠਾਏ ਆ। ਇਸ ਤੋਂ ਪਹਿਲੇ ਕਿ ਮੈਂ ਮਿਡ ਡੇ ਮੀਲ ਦੀ ਗੱਲ ਕਰਾਂ, ਇਹ ਨੌ ਤਾਰੀਖ ਨੌ ਜੁਲਾਈ ਦੀ ਗੱਲ ਹੈ, ਸਵੇਰੇ very early in the morning ਜਦੋਂ ਅਸੀਂ ਸਕੂਲ ਜਾਂਦੇ ਆ, ਅੱਠ ਵਜੇ ਤੋਂ ਪਹਿਲੇ ਪਹਿਲੇ ਹਾਜ਼ਰੀ, ਸਟਾਫ ਦੀ ਹਾਜ਼ਰੀ ਲਗਾਈ ਜਾਂਦੀ ਹੈ।
ਹਾਂਜੀ ਹਾਂਜੀ, ਹੂੰ, ਠੀਕ ਹੈ ਜੀ, ਹੂੰ,
ਉਸ ਤੋਂ ਬਾਅਦ ਜਿਹੜੇ ਟੀਚਰਸ ਆ ਪ੍ਰੇਅਰ 'ਚ ਚਲੇ ਜਾਂਦੇ ਆ। ਇਵਨ ਤੱਕ ਇਵਨ ਤੱਕ ਮੈਨੂੰ ਵੀ ਜਾਣਾ ਪੈਂਦਾ ਹੈ, ਕਿਉਂਕਿ ਕੋਈ ਨਾ ਕੋਈ ਸੰਦੇਸ਼ ਬੱਚਿਆਂ ਨੂੰ ਦੇਣਾ ਹੁੰਦਾ ਹੈ।
ਠੀਕ ਹੈ ਜੀ,
ਤੇ ਮੈਂ ਇੱਥੇ ਬੈਠਾ ਸੀ ਉਸ ਦਿਨ, ਸ਼ਾਇਦ ਥੋੜੀ ਥੋੜੀ ਬਾਰਿਸ਼ ਲੱਗੀ ਸੀ ਤੇ ਇੱਥੇ ਹੀ ਬੈਠਾ ਸੀ। ਇਹ ਉਕਤ ਅਧਿਆਪਕਾ ਆਈ, ਇਹਨੇ ਮੈਨੂੰ ਰਫ ਢੰਗ ਨਾਲ ਬੋਲਿਆ ਕਿ ਕੱਲ ਮੈਂ ਤੈਨੂੰ ਮੈਸੇਜ ਭੇਜਿਆ, ਤੂੰ ਉਸ ਦਾ ਜਵਾਬ ਕਿਉਂ ਨਹੀਂ ਦਿੱਤਾ?
ਅੱਛਾ ਜੀ,
ਇਹ ਉਕਤ ਅਧਿਆਪਕਾ ਮੇਰੇ ਕੋਲੋਂ ਜਿਹੜੇ ਸਾਡੇ ਟਰਮੀਨੇਟ ਹੋ ਚੁੱਕੇ ਮੁੱਖ ਅਧਿਆਪਕ ਹੈ, ਉਹਨਾਂ ਦਾ ਰਿਕਾਰਡ ਮੰਗ ਰਹੀ ਸੀ ਵੀ ਮੈਨੂੰ ਉਹਨਾਂ ਦਾ ਰਿਕਾਰਡ ਦਿੱਤਾ ਜਾਵੇ।
ਹਾਂਜੀ, ਅੱਛਾ ਜੀ, ਅੱਛਾ,
ਜਦੋਂ ਦੂਸਰੀ ਗੱਲ ਜਿਹੜੀ ਹੈ, ਉਹ ਦਸ ਤਰੀਕ ਨੂੰ ਕਹਿੰਦੀ ਟਰਮੀਨੇਟ ਹੋ ਗਏ, ਦਸ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ, ਦਸ ਤਰੀਕ ਤੋਂ ਬਾਅਦ ਤੇਈ ਤਰੀਕ ਤੱਕ ਤੁਸੀਂ ਉਹਨਾਂ ਤੋਂ ਚਾਰਜ ਕਿਉਂ ਨਹੀਂ ਲਿਆ, ਤੁਸੀਂ ਉਹ ਸਕੂਲ ਕਿਉਂ ਆਂਦਾ ਰਹਾ?
ਅੱਛਾ ਜੀ,
ਮੈਂ ਕਿਹਾ ਮੈਡਮ ਜੀ, ਇਹ ਮੈਂ ਇਹ ਪ੍ਰਸ਼ਨਾਂ ਦਾ ਉੱਤਰ ਦਾ ਰਿਕਾਰਡ ਦਿੱਤਾ ਜਾਵੇ।
ਅੱਛਾ,
ਜਦੋਂ ਦੂਸਰੀ ਗੱਲ ਜਿਹੜੀ ਹੈ, ਉਹ ਦਸ ਤਰੀਕ ਨੂੰ ਕਹਿੰਦੀ ਟਰਮੀਨੇਟ ਹੋ ਗਏ, ਦਸ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ, ਦਸ ਤਰੀਕ ਤੋਂ ਬਾਅਦ ਤੇਈ ਤਰੀਕ ਤੱਕ ਤੁਸੀਂ ਉਹਨਾਂ ਤੋਂ ਚਾਰਜ ਕਿਉਂ ਨਹੀਂ ਲਿਆ? ਤੁਸੀਂ ਉਹ ਸਕੂਲ ਕਿਉਂ ਆਂਦਾ ਰਹਾ?
ਅੱਛਾ ਜੀ।
ਮੈਂ ਕਿਹਾ, ਮੈਡਮ ਜੀ, ਇਹ ਮੈਂ ਇਹ ਪ੍ਰਸ਼ਨਾਂ ਦਾ ਉੱਤਰ ਦੇਣ ਲਈ ਤੁਹਾਨੂੰ ਬਾਧਿਆ ਨਹੀਂ ਹੈ, ਇਹ ਮੇਰੇ ਖੇਤਰ ਅਧਿਕਾਰ 'ਚ ਨਹੀਂ ਆਂਦਾ।
ਨਹੀਂ, ਬਿਲਕੁਲ।
ਤੁਸੀਂ ਇਹ ਜਿਹੜਾ ਰਿਕਾਰਡ ਹੈਗਾ, ਇਹ ਤੁਸੀਂ ਅਲਕਾ ਮੈਡਮ ਤੋਂ ਕਰ ਸਕਦੇ ਹੋ, ਲੈ ਸਕਦੇ ਹੋ, ਜਾਂ ਸਿੱਖਿਆ ਵਿਭਾਗ ਤੋਂ ਡੀਓ ਮੈਡਮ ਤੋਂ ਲੈ ਸਕਦੇ ਹੋ।
ਅਲਕਾ ਮੈਡਮ ਕੌਣ ਹੈ, ਜਿਹੜੇ ਮਿਡ ਡੇ ਮੀਲ?
ਜਿਹੜੇ ਨਹੀਂ ਨਹੀਂ ਅਲਕਾ ਮੈਡਮ ਦੇਖੋ, ਸਾਡੇ ਕੋਲ ਇਸ ਵੇਲੇ ਜਿਹੜੇ ਮੁੱਖ ਅਧਿਆਪਕ ਸੀਗੇ, ਉਹ ਕੰਟਰੈਕਟ ਬੇਸ ਤੇ ਸੀਗੇ, ਠੀਕ ਹੈ।
ਅੱਛਾ ਅੱਛਾ ਜੀ।
ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਵੀ ਹੈਗੀਆਂ ਟੈਂਪਰੇਰੀ ਸੀਗੀਆਂ, ਠੀਕ ਹੈ, ਲੇਕਿਨ ਉਹ ਸੀਗੇ ਐਸਐਸਏ ਦੇ ਅੰਡਰ, ਤੇ ਐਸਐਸਏ ਦੇ ਅੰਡਰ ਸੀਗੇ ਮੁੱਖ ਅਧਿਆਪਕ ਰੂਪ ਚ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਸਰਕਾਰ ਨੇ ਤੇਰਾਂ ਚ ਕੱਢੀਆਂ ਸੀਗੀਆਂ ਨਿਯੁਕਤੀਆਂ, ਬਾਕੀ ਉਹਨਾਂ ਦੇ ਵਿੱਚ ਉਹ ਸੀਗਾ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ, ਠੀਕ ਹੈ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ, ਠੀਕ।
ਅਲਕਾ ਮੈਡਮ ਸਾਡੇ ਹੈਗੇ ਡੀਡੀਓ, ਡੀਡੀਓ ਯਾਨੀ ਕਿ ਇਸ ਵੇਲੇ ਸਕੂਲ ਜਿਹੜਾ ਹੈ ਉਹਨਾਂ ਦੇ ਅੰਡਰ ਹੀ ਚੱਲ ਰਿਹਾ ਹੈ, ਉਹ ਹੈਗੇ ਆ ਪਰਮਾਨੈਂਟ ਮੁੱਖ ਅਧਿਆਪਕਾ ਜੀ, ਠੀਕ ਹੈ।
ਅੱਛਾ, ਡੀਡੀਓ ਹੈ। ਅੱਛਾ, ਠੀਕ ਹੈ ਜੀ, ਠੀਕ ਹੈ।
ਇਸ ਘਟਨਾ ਬਾਰੇ ਮੈਂ
ਤੁਸੀਂ ਕਿਹਾ ਉਹਨਾਂ ਨੂੰ ਕਿ ਉਹਨਾਂ ਕੋਲੋਂ ਤੁਸੀਂ ਜਿਹੜਾ ਪਿਛਲਾ ਜਿਹੜਾ
ਹਾਂ ਅਲਕਾ ਲੈ ਸਕਦੇ, ਮੇਰੇ ਕੋਲ ਇਹਦੇ ਨੇ।
ਨਹੀਂ ਹੈਗਾ।
ਹਾਂ, ਲਿਖਤ ਰੂਪ ਚ ਮੈਨੂੰ ਵੀ ਜਦੋਂ ਮੈਨੂੰ ਚੌਵੀ ਜੂਨ ਨੂੰ ਇੱਥੇ ਬੁਲਾਇਆ ਗਿਆ, ਇੰਚਾਰਜ ਬਣਾਇਆ ਗਿਆ, ਉਹਨਾਂ ਦੁਆਰਾ ਵੀ ਮੈਨੂੰ ਲਿਖਤ ਰੂਪ ਵਿੱਚ ਕੋਈ ਰਿਕਾਰਡ ਰਿਕਾਰਡ ਨਹੀਂ ਦਿੱਤਾ ਗਿਆ, ਜਦ ਕਿ ਬਾਰ-ਬਾਰ ਪ੍ਰਾਰਥਨਾ ਕਰਨ ਤੇ, ਰਿਕੁਐਸਟ ਕਰਨ ਤੇ ਵੀ ਉਹਨਾਂ ਨੇ ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ। ਮੈਂ ਕਿਹਾ ਸੀਗਾ ਕਿ ਮੈਡਮ ਜੀ, ਜਿੰਨੇ ਵੀ ਤੁਹਾਡੇ ਕੋਲ ਫੰਡਸ ਹੈਗੇ ਆ, ਜੋ ਤੁਸੀਂ ਆਰਡਰ ਬੁੱਕ ਚੜਾਏ ਹੈਗੇ ਆ, ਉਹਨਾਂ ਦੀ ਪਾਸਬੁੱਕ, ਉਹ ਕੈਸ਼ ਬੁੱਕ, ਪੇਸਟਿੰਗ ਫਾਈਲ, ਉਹ ਮੈਨੂੰ ਚੈੱਕ ਕਰਵਾ ਦੇ ਦਿੱਤੇ ਜਾਣ।
ਹਾਂਜੀ ਹਾਂਜੀ।
ਉਹਨਾਂ ਦਾ ਬੈਲੈਂਸ ਕੀ ਹੈਗਾ ਉਹ ਮੈਂ ਲਿਖਣਾ ਚਾਹੁੰਦਾ ਹੈ, ਮੈਂ ਰਿਸੀਵ ਕਰਾਂਗਾ, ਤੁਸੀਂ ਵੀ ਉੱਥੇ ਸਾਈਨ ਕਰੋ।
ਠੀਕ ਹੈ ਜੀ। ਸਾਈਨ।
ਉਹਨਾਂ ਨੇ ਮੈਨੂੰ ਸਖਤ ਸ਼ਬਦਾਂ 'ਚ ਕਿਹਾ ਸੀ ਕਿ ਤੁਹਾਨੂੰ ਲੈਣ ਦੀ ਕੋਈ ਲੋੜ ਨਹੀਂ ਹੈ, ਮੈਂ ਰਿਕਾਰਡ ਲੈ ਲਿਆ ਹੈ।
ਅੱਛਾ ਜੀ। ਅੱਛਾ, ਬਸ ਠੀਕ ਹੈ ਜੀ ਫਿਰ ਤੇ। ਹਾਂਜੀ।
ਮੈਂ ਫਿਰ ਮੈਨੂੰ ਉਸ ਤੇ ਚੁੱਪ ਹੋਣਾ ਪਿਆ। ਮੈਂ ਕਿਹਾ ਜੀ ਤੁਸੀਂ ਲੈ ਲਿਆ ਤੇ ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਇਹ ਤੁਹਾਡੇ ਕੋਲ ਮੰਗਦੇ ਪਏ ਸੀਗੇ?
ਇਹ ਮੇਰੇ ਤੋਂ ਮੰਗ ਰਹੇ ਸੀਗੇ ਦੋ ਚੀਜ਼ਾਂ।
ਹਾਂਜੀ, ਠੀਕ ਹੈ।
ਮੈਂ ਕਿਹਾ ਵੀ ਮੈਂ ਤੁਹਾਡੇ ਫਿਰ ਇੱਥੇ ਬੈਠੇ, ਮੈਂ ਕਿਹਾ, who are you to ask me like this? ਮੈਂ ਤੁਹਾਡੇ ਪ੍ਰਸ਼ਨਾਂ ਦਾ ਉੱਤਰ ਦੇਣ ਲਈ
ਇਹ ਜਿਹੜੇ ਟੀਚਰ ਨੇ, ਇਹਨਾਂ ਦੀ ਇੱਥੇ ਕੀ ਪੋਜੀਸ਼ਨ ਹੈ ਇੱਥੇ, ਮਤਲਬ ਕਿਸ ਟੀਜੀਟੀ ਕੀ ਮਤਲਬ
ਇਹ ਈਟੀਟੀ ਟੀਚਰ ਹੈ, ਪ੍ਰਾਇਮਰੀ ਟੀਚਰ ਹੈਗੇ।
ਪ੍ਰਾਇਮਰੀ ਟੀਚਰ ਨੇ?
ਮੈਂ ਹਾਈ ਹਿੰਦੀ ਮਾਸਟਰ ਹਾਂ ਜੀ।
ਇੱਥੇ ਦੋ ਸਕੂਲ ਨੇ, ਮਤਲਬ ਪ੍ਰਾਇਮਰੀ ਤੇ ਹਾਂ।
ਨਹੀਂ ਨਹੀਂ, ਇਕੱਠਾ ਹੀ ਹੈ ਸਕੂਲ, ਸਕੂਲ ਇਕੱਠਾ ਹੀ ਹੈ, ਹਾਜ਼ਰੀ ਅਟੈਂਡੈਂਸ ਰਜਿਸਟਰ ਇੱਕੋ ਹੀ ਹੈ, ਤਨਖਾਹਾਂ ਇਕੱਠੀਆਂ ਬਣਦੀਆਂ ਹੈ, ਸਭ ਕੁਝ ਇਕੱਠਾ ਹੀ ਹੈ।
ਅੱਛਾ, ਸਕੂਲ ਇਕੱਠਾ ਹੀ ਹੈ। ਠੀਕ ਹੈ ਜੀ।
ਇਹ ਸਰਕਾਰ ਦਾ ਪਹਿਲੇ ਤੋਂ ਹੀ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲਿਆ ਆ ਰਿਹਾ, ਠੀਕ ਹੈ, ਠੀਕ ਹੈ।
ਹਾਂਜੀ, ਉਸ ਤੋਂ ਪਹਿਲਾਂ ਕੀ ਨੌ ਤਰੀਕ ਨੂੰ ਆ ਜਿਹੜੀ ਚੌਦਾਂ ਜੁਲਾਈ ਨੂੰ ਘਟਨਾ ਹੋਈ ਹੈਗੀ ਹੈ, ਉਸ ਤੋਂ ਪਹਿਲੇ ਨੌ ਤਰੀਕ ਦੀ ਜਿਹੜੀ ਘਟਨਾ ਦਿਖਾ ਰਿਹਾ, ਮੈਂ ਇੱਥੇ ਬੈਠਾ ਸੀ ਤੇ ਇਹ ਉਕਤ ਅਧਿਆਪਕਾ ਦੁਆਰਾ ਮੈਨੂੰ ਇਸ ਤਰ੍ਹਾਂ ਇਤਰਾਜ਼ ਵਿੱਚ, ਗੁੱਸੇ ਵਿੱਚ ਇਹ ਪੁੱਛਿਆ ਗਿਆ।
ਹਾਂਜੀ। ਹਾਂਜੀ। ਅੱਛਾ,
ਮੈਂ ਇਹਨੂੰ ਇਹ ਕਿਹਾ, who are you to ask me like this?
ਠੀਕ ਹੈ ਜੀ, ਕਿਆ ਬਾਤ ਹੈ।
ਅੰਗਰੇਜ਼ੀ 'ਚ ਤਾਂ ਮੈਂ ਇਹੀ ਬੋਲਾਂਗਾ।
ਹਾਂਜੀ ਹਾਂਜੀ।
ਉਕਤ ਅਧਿਆਪਕਾ ਨੇ ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਹੜੀਆਂ ਕਿ ਸੁਣੀਆਂ ਨਹੀਂ ਜਾ ਸਕਦੀਆਂ।
ਤੁਸੀਂ
ਲਗਭਗ ਮਹਿਲਾ ਅਧਿਆਪਕ ਵੀ ਇੱਥੇ ਹੀ ਸੀਗੇ।
ਤੁਸੀਂ ਕੋਈ ਐਕਸ਼ਨ ਲਿਆ ਫਿਰ ਜੋ ਗਾਲਾਂ ਕੱਢੀਆਂ ਕੋਈ?
ਨਹੀਂ, ਮੈਂ ਬਾਹਰ ਚਲਾ ਗਿਆ। ਫਿਰ ਮੈਂ ਆਪਣੇ ਜਿਹੜੇ ਹੈ ਹਾਈ ਅਥਾਰਟੀਜ਼ ਹੈ, ਜਿੱਦਾਂ ਡੀਡੀਓ ਸੀਗੇ ਅਲਕਾ ਮੈਡਮ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੇਰਾ ਫੋਨ ਦਾ ਪਿਕਅਪ ਨਹੀਂ ਕੀਤਾ, ਠੀਕ ਹੈ।
ਅੱਛਾ ਜੀ।
ਫਿਰ ਮੈਂ ਸਾਡੇ ਬੀਐਨਓ ਹੈਗੇ ਆ ਜਪਿੰਦਰ ਸਰ, ਨੋਡਲ ਅਫਸਰ, ਬਲਾਕ ਨੋਡਲ ਅਫਸਰ, ਉਹਨਾਂ ਨੂੰ ਕਿਹਾ ਵੀ ਤੁਸੀਂ ਤੁਰੰਤ ਆਓ।
ਅੱਛਾ ਜੀ।
ਉਹ ਆਏ, ਮੀਟਿੰਗ ਹੋਈ, ਸਾਰੇ ਟੀਚਰ ਬੈਠੇ ਬੈਠੇ।
ਅੱਛਾ ਜੀ, ਅੱਛਾ ਜੀ। ਬੈਠੇ, ਮਤਲਬ ਕਿ ਤੁਸੀਂ ਦੱਸਿਆ ਕਿ ਇਹਨਾਂ ਨੇ ਮੈਨੂੰ ਐਜ਼ ਹਾਂਜੀ।
ਹਾਂਜੀ, ਫਿਰ ਇਹ ਇਹਨਾਂ ਨੇ ਉਹਨਾਂ ਅੱਗੇ ਹੀ ਮਿਡ ਡੇ ਮੀਲ ਦਾ ਪ੍ਰਸ਼ਨ ਅ, ਉਠਾਇਆ।
ਨਾ ਜੀ। ਅੱਛਾ।
ਮਿਡ ਡੇ ਮੀਲ ਦੀ ਪ੍ਰਕਿਰਿਆ ਇਸ ਤਰ੍ਹਾਂ ਹੈ ਕਿ ਜਿਹੜਾ ਮਿਡ ਡੇ ਮੀਲ ਬਣਦਾ ਹੈ, ਜਦੋਂ ਬੱਚੇ ਸਵੇਰੇ ਆ ਜਾਂਦੇ ਆ, ਬੱਚੇ ਹਾਜ਼ਰੀ ਇੱਕ ਲੱਗਦੀ ਹੈ।
ਠੀਕ ਹੈ ਜੀ।
ਜਦੋਂ ਹਾਜ਼ਰੀ ਲੱਗਦੀ ਹੈ, ਉਹ ਹਾਜ਼ਰੀ ਸਾਨੂੰ ਅ, ਬੜੀ ਛੇਤੀ ਹੀ ਅੱਧੇ ਘੰਟੇ ਦੇ ਵਿੱਚ ਵਿੱਚ, ਕਿਉਂਕਿ ਮਿਡ ਡੇ ਮੀਲ ਬਣਨਾ ਹੁੰਦਾ, ਉਹ ਸਮਾਨ ਜਾਂ ਰਾਸ਼ਨ ਜਿੰਨੇ ਬੱਚੇ ਆਏ ਹੈ ਕਿਸ ਅਨੁਪਾਤ 'ਚ ਬਣਦਾ ਹੈਗਾ, ਉਸ ਅਨੁਪਾਤ 'ਚ ਆਪਾਂ ਉਹ ਜਿਹੜਾ ਰਾਸ਼ਨ ਹੈਗਾ ਉਹ ਮਿਡ ਡੇ ਮੀਲ ਕਰਮਚਾਰੀਆਂ ਨੂੰ ਦੇਣਾ ਅ, ਹੁੰਦਾ ਹੈ, ਤਾਂ ਕਿ ਅ, ਅ, ਤਾਂ ਕਿ ਅੱਧੀ ਛੁੱਟੀ ਤੋਂ ਪਹਿਲੇ ਪਹਿਲੇ ਉਹ ਖਾਣਾ ਤਿਆਰ ਹੋਣਾ, ਪੂਰੀ ਮਾਤਰਾ ਦਿੱਤੀ ਜਾਂਦੀ ਹੈ, ਪੂਰਾ ਅਨੁਪਾਤ ਜੋ ਅ, ਸਾਨੂੰ ਜਿਹੜੇ ਹੈਗੇ ਸਿੱਖਿਆ ਵਿਭਾਗ ਦੇ ਜਾਂ ਮਿਡ ਡੇ ਮੀਲ ਦੇ ਅ, ਨਿਯਮ ਹੈਗੇ ਆ, ਉਸ ਅਨੁਪਾਤ ਅਨੁਸਾਰ, ਠੀਕ ਹੈ।
ਅੱਛਾ, ਵੇਸਟੇਜ ਨਾ ਹੋਏ, ਉਹ ਖਾਣਾ ਤਿਆਰ। ਹਾਂਜੀ, ਠੀਕ ਹੈ ਜੀ। ਜਿੰਨੇ ਬੱਚੇ ਆਏ ਨੇ, ਹਾਂ ਹਾਂ,
ਤੋਲ ਵੀ ਸਾਡੇ ਕੋਲ ਪਿਆ ਹੈ, ਉਹ ਤੋਲ ਕੇ ਜੋ ਵੀ ਹੈਗਾ ਰਾਸ਼ੀ ਉਹ ਸਾਡੇ ਮਿਡ ਡੇ ਮੀਲ ਤੇ ਇੰਚਾਰਜ ਜਿਹੜੇ ਪ੍ਰਾਇਮਰੀ ਦੇ ਹੈਗੇ ਆ, ਚਤਰ ਸਿੰਘ ਹੈਗੇ ਆ, ਹਾਈ ਚ ਅਨੁਰਾਧ ਅਨੁਰਾਧਾ ਮੈਡਮ ਹੈਗੇ ਆ, ਉਹ ਉਹਨਾਂ ਨੂੰ ਪੂਰੀ ਮਾਤਰਾ ਦਿੰਦੇ ਆ ਤਾਂ ਕਿ ਉਹ ਸਹੀ ਟਾਈਮ ਨਾਲ ਖਾਣਾ ਬਣਾ ਸਕੇ।
ਅੱਛਾ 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 ਜੀ। ਅੱਛਾ ਅੱਛਾ ਜੀ, ਬਣਾ ਸਕੇ। ਇਹਦਾ ਕ- ਅਹ ਜਿਹੜਾ ਘਟਨਾਕ੍ਰਮ ਹੈ, ਫਿਰ ਤੁਹਾਨੂੰ ਕੀ ਲੱਗਦਾ ਤੇ ਇਹਦੇ ਵਿੱਚ ਕਿ ਉਹਨਾਂ ਦੇ ਅਹ, ਜਿਹੜਾ ਹੈਗਾ ਇਸ ਤਰ੍ਹਾਂ ਦਾ ਕਰਨਾ, ਤੁਸੀਂ ਕਹਿ ਰਹੇ ਹੋ ਹਮਲਾ ਕੀਤਾ, ਤੇ ਇਹਦੇ ਪਿੱਛੇ ਕੀ ਚੀਜ਼ ਰਹੀ ਹੋਏਗੀ ਉਹਨਾਂ ਦੇ ਮਨ 'ਚ?
ਇਹ ਤਾਂ ਉਹੀ ਜਾਣਦੇ ਆ, ਉਹ ਮੇਰੇ ਤੋਂ
ਅੱਛਾ ਜੀ, ਕੋਈ ਤੁਹਾਡੇ ਬਾਅਦ ਬਾਅਦ ਗੱਲ ਹੋਈ ਉਸ ਤੋਂ ਬਾਅਦ ਕੋਈ?
ਆ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਚੌਦਾਂ ਤਰੀਕ ਨੂੰ ਜਦੋਂ ਇਹ ਉਹ ਆਏ ਇੱਥੇ, ਆ ਚੌਦਾਂ ਤਰੀਕ ਤੋਂ ਬਾਅਦ ਪੰਦਰਾਂ ਤਰੀਕ ਨੂੰ ਆਏ, ਆ ਘਟਨਾ ਹੋ ਗਈ।
ਅੱਛਾ
ਉਹ ਉਹਨਾਂ ਨੇ ਗੇਟ ਤੇ ਆ ਕੇ ਕੁਝ ਲੋਕਾਂ ਨੂੰ ਲੈ ਕੇ ਗੰਦੀਆਂ ਗਾਲਾਂ ਫੇਰ ਵੀ ਕੱਢੀਆਂ।
ਅੱਛਾ ਜੀ।
ਸਿਕਿਉਰਿਟੀ ਵਾਲੇ ਅ, ਉੱਥੇ ਮੌਜੂਦ ਸੀਗੇ, ਠੀਕ ਹੈ ਜੀ।
ਅੱਛਾ ਜੀ।
ਉਹਨਾਂ ਨੂੰ ਆਉਣ ਦਾ ਅ, ਸਾਡੇ ਚੌਕੀਦਾਰ ਦੁਆਰਾ ਜਾਂ ਸੇਵਾਦਾਰ ਦੁਆਰਾ ਉਹਨਾਂ ਨੂੰ ਆਉਣ ਦਾ ਮੌਕਾ ਦਿੱਤਾ ਗਿਆ।
ਅੱਛਾ।
ਮੈਂ ਕਿਹਾ ਉਹਨਾਂ ਨੂੰ ਕਹੋ ਕਿ ਪੰਦਰਾਂ ਮਿੰਟ ਤੁਹਾਡਾ ਹਾਜ਼ਰੀ ਕ- ਅ, ਲਾਉਣ ਲਈ ਵੇਟ ਕੀਤਾ ਜਾਂਦਾ ਹੈ, ਬਾਹਰ ਰਜਿਸਟਰ ਰੱਖਿਆ ਗਿਆ, ਠੀਕ ਹੈ। ਉਹ ਨਹੀਂ ਆਏ, ਅ, ਗੇਟ ਤੇ ਕੁਛ ਉਹ ਨਾਅਰੇ ਲਾ ਕੇ ਜਾਂ ਗੰਦੀਆਂ ਗਾਲਾਂ ਕੱਢ ਕੇ, ਮੈਂ ਤਾਂ ਆਫਿਸ ਹੀ ਬੈਠਾ ਸੀਗਾ, ਜੋ ਮੈਨੂੰ ਜਾਣਕਾਰੀ ਮਿਲੀ ਉਸ ਤੋਂ ਬਾਅਦ ਉਹ ਅ, ਉੱਥੋਂ ਚਲੇ ਗਏ, ਕੋਈ ਅੱਧੇ ਪੌਣੇ ਘੰਟੇ ਬਾਅਦ ਉੱਥੋਂ ਚਲੇ ਗਏ।
ਅੱਛਾ।
ਫਿਰ ਉਹ ਦੁਪਹਿਰ ਨੂੰ ਲਗਭਗ ਸਾਢੇ ਗਿਆਰਾਂ ਵਜੇ ਸਕੂਲ 'ਚ ਪ੍ਰਵੇਸ਼ ਕਰਦੇ ਕਰਦੇ ਨੇ, ਉਹਨਾਂ ਨੂੰ ਉਹ ਹਾਜ਼ਰੀ ਲਗਾਉਂਦੇ ਆ, ਛੁੱਟੀ ਭਰਦੇ ਆ ਤੇ ਬੜਾ ਸੋਹਣਾ ਅ, ਅ, ਆਪਣੇ ਗਏ ਆ, ਮੈਂ ਆਪਣੇ ਚਲਾ ਗਿਆ। ਲ- ਹਾਂ, ਨੌ ਤਰੀਕ ਦੀ ਜਿਹੜੀ ਘਟਨਾ ਹੈਗੀ ਹੈ, ਅ, ਉਹ ਗਾਲਾਂ ਕੱਢੀਆਂ, ਮੈਂ ਬਾਹਰ ਚਲਿਆ ਗਿਆ।
ਇਹ ਉਸ ਤੋਂ ਬਾਅਦ ਦੀ ਗੱਲ ਹੈ। ਹਾਂਜੀ।
ਅ, ਸਾਡੇ ਜਿਹੜੀ ਹਾਈ ਅਥਾਰਟੀਜ਼ ਆਏ, ਬੀਐਨਓ ਜਪਿੰਦਰ ਜੀ ਆਏ, ਅਲਕਾ ਮੈਡਮ ਡੀਡੀਓ ਅਲਕਾ ਮੈਡਮ ਜੀ ਆਏ ਆ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਅ, ਸਾਰੇ ਵਾਰਤਾਲਾਪ ਨੂੰ ਸੁਣਿਆ, ਗੱਲਬਾਤ ਨੂੰ ਸੁਣਿਆ। ਉਹਨਾਂ ਨੇ ਹੱਥ ਜੋੜ ਕੇ, ਉਕਤ ਅਧਿਆਪਕਾ ਨੇ ਹੱਥ ਜੋੜ ਕੇ ਮਾਫੀ ਮੰਗੀ ਕਿ ਮੇਰੇ ਤੋਂ ਗਲਤੀ ਹੋ ਗਈ। ਪਰ ਮੈਂ ਉਸ ਵੇਲੇ ਜਿਹੜੇ ਹਾਈ ਅਥਾਰਟੀ ਸੀ ਉਹਨਾਂ ਨੂੰ ਇਹ ਪ੍ਰਾਰਥਨਾ ਕੀਤੀ ਕਿ ਉਕਤ ਅਧਿਆਪਕਾ ਤੋਂ ਇਹ ਕਿਸੇ ਵੇਲੇ ਵੀ ਗਲਤ ਕੰਮ ਕਰ ਸਕਦੀ ਹੈ, ਜੇ ਮੈਨੂੰ ਸਵੇਰੇ ਗਾਲਾਂ ਕੱਢ ਸਕਦੀ ਹੈ ਜਾਂ ਭੱਦੀਆਂ ਗਾਲਾਂ ਕੱਢ ਸਕਦੀ ਹੈ, ਗੰਦੀਆਂ ਗਾਲਾਂ ਕੱਢ ਸਕਦੀ ਹੈ, ਨਾ ਸੁਣਨ ਯੋਗ ਗਾਲਾਂ ਕੱਢ ਸਕਦੀ ਹੈ, ਪਲੀਜ਼ ਇਹਨਾਂ ਤੇ ਲਿਖਤ ਅ, ਜਿਹੜੀ ਹੈ ਮੁਆਫੀ ਮੰਗਵਾਈ ਜਾਵੇ, ਲਿਖਤ ਲਿਆ ਜਾਏ।
ਫਿਰ ਰਿਟਰਨ ਲੈ ਲਓ। ਅੱਛਾ ਜੀ।
ਲੇਕਿਨ ਅ, ਉਹਨਾਂ ਨੇ ਲਿਖਤ ਨਹੀਂ ਲਈ, ਮੌਖਿਕ ਹੀ ਮਾਫੀ ਮੰਗੀ, ਜਦ ਕਿ ਮੈਂ ਬਾਰ-ਬਾਰ ਜ਼ੋਰਦਾਰ ਸ਼ਬਦਾਂ ਨਾਲ ਉਹਨਾਂ ਨੂੰ ਪ੍ਰਾਰਥਨਾ ਕੀਤੀ ਕਿ ਇਹ ਉਕਤ ਅਧਿਆਪਕਾ ਕੋਲ ਲਿਖਤ ਮਾਫੀ ਮੰਗੀ ਜਾਵੇ।
ਅੱਛਾ, ਠੀਕ ਹੈ ਜੀ। ਠੀਕ।
ਲੇਕਿਨ ਜਦੋਂ ਦੁਪਹਿਰ ਦੇ ਸਮੇਂ ਫੇਰ ਛੁੱਟੀ ਹੋਈ, ਮੈਨੂੰ ਡੀਓ ਸਾਹਿਬ ਦਾ, ਡਿਪਟੀ ਡੀਓ ਸਾਹਿਬ ਦਾ ਫੋਨ ਆਇਆ ਹੋਇਆ ਸੀਗਾ, ਠੀਕ ਹੈ। ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਕੋਈ ਗ੍ਰਾਂਟ ਦੇ ਸੰਬੰਧ ਵਿੱਚ ਫੋਨ ਸੀਗਾ, ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ।
ਅੱਛਾ ਜੀ।
ਮੈਂ ਬਾਹਰ ਸੀਗਾ ਲਗਭਗ ਕਾਰ ਦੇ, ਇੱਥੇ ਬਾਕੀ ਟੀਚਰ ਬੈਠੇ ਸੀ। ਉਕਤ ਅਧਿਆਪਕਾ ਆਈ ਤੇ ਇਹ ਕੁਝ ਸਕੂਲ ਦਾ ਰਿਕਾਰਡ ਚੋਰੀ ਕਰਕੇ ਲੈ ਗਈ, ਜੋ ਕਿ ਕੈਮਰੇ 'ਚ ਕੈਦ ਹੋ ਗਿਆ।
ਅੱਛਾ ਅੱਛਾ ਜੀ।
ਜਦੋਂ ਮੈਨੂੰ ਪਤਾ ਲੱਗਾ, ਮੈਂ ਪਿੱਛੇ ਗਿਆ, ਮੈਂ ਆਪਣੇ ਜਿਹੜਾ ਕੈਂਪਸ ਮੈਨੇਜਰ ਸੀਗਾ ਉਹਨਾਂ ਨੂੰ ਆਵਾਜ਼ ਲਗਾਈ, ਉਹਨਾਂ ਨੇ ਇਗਨੋਰ ਕੀਤਾ, ਉਹਨਾਂ ਨੇ ਗੇਟ ਬੰਦ ਨਹੀਂ ਕੀਤਾ। ਉਕਤ ਅਧਿਆਪਕਾ ਫਿਰ ਇਹ ਜਿਹੜੀ ਹੈ ਬਾਹਰ ਜਾਣ 'ਚ ਰਿਕਾਰਡ ਲੈ ਕੇ ਫਰਾਰ ਹੋਣ 'ਚ ਸਫਲ ਹੋ ਗਈ।
ਉਹ ਤੁਹਾਡੇ ਕੋਲ ਉਸ ਦੀ ਰਿਕਾਰਡਿੰਗ ਵੀ,
ਉਸ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਸੀਸੀਟੀਵੀ।
ਇਸ ਦੀ ਵੀ ਰਿਕਾਰਡਿੰਗ ਹੈਗੀ ਜਿਹੜੀ ਘਟਨਾਕ੍ਰਮ ਹੋਇਆ ਤੁਹਾਡਾ?
ਹਾਂ, ਸਾਰੀ ਘਟਨਾਕ੍ਰਮ ਹੋਇਆ, ਉਹਦੀ ਰਿਕਾਰਡਿੰਗ ਸਾਡੇ ਸੀਸੀਟੀਵੀ ਕੈਮਰੇ 'ਚ ਹੈ ਕੈਦ ਹੈ।
ਅੱਛਾ ਜੀ। ਅੱਛਾ ਅੱਛਾ ਜੀ। ਤੇ ਹੁਣ ਜਿਹੜਾ ਡਿਪਾਰਟਮੈਂਟ ਵੱਲੋਂ ਕੋਈ ਐਕਸ਼ਨ ਜਾਂ ਕੋਈ ਕਮੇਟੀ ਇਸ ਤਰ੍ਹਾਂ ਦੀ ਬਣਾਈ ਗਈ ਹੈ?
ਡਿਪਾਰਟਮੈਂਟ ਵੱਲੋਂ ਕੱਲ ਦੋ ਨੁਮਾਇੰਦੇ ਆਏ ਸੀ, ਉਹ ਆਪਣੀ ਪ੍ਰਕਿਰਿਆ ਪੂਰੀ ਕਰਕੇ ਲੈ ਗਏ ਹੈ।
ਅੱਛਾ ਜੀ। ਹਾਂਜੀ।
ਅੱਗੇ ਦੇਖੋ ਕੀ ਹੁੰਦਾ। ਥਾਣੇ ਵਿੱਚ ਇਹ ਚੌਦਾਂ ਤਰੀਕ ਨੂੰ ਹੀ ਪੁਲਿਸ ਆਈ ਸੀ ਇੱਥੇ, ਠੀਕ ਹੈ।
ਅੱਛਾ ਜੀ।
ਉਹਨਾਂ ਨੂੰ ਬੁਲਾਇਆ ਗਿਆ ਸੀ। ਜਿਹੜਾ ਘਟਨਾਕ੍ਰਮ ਹੋਇਆ, ਜੋ ਵੀ ਪੈਨ ਡਰਾਈਵ ਵਗੈਰਾ ਵਗੈਰਾ ਸੀ, ਜੋ ਉਹਨਾਂ ਨੇ ਲੈਣੀ ਸੀ ਫੁਟੇਜ, ਉਹ ਲੈ ਕੇ ਚਲੇ ਗਏ।
ਠੀਕ ਹੈ ਜੀ। ਚਲੇ ਗਏ ਨੇ।
ਉਸ ਤੋਂ ਬਾਅਦ ਮੈਂ ਉਹਨਾਂ ਨੇ ਕਿਹੜੀ ਧਾਰਾ ਲਾਈ ਮੈਨੂੰ ਹਜੇ ਤੱਕ ਪਤਾ ਨਹੀਂ, ਮੈਨੂੰ ਕੋਈ ਇਨਫੋਰਮ ਨਹੀਂ ਕੀਤਾ।
ਅੱਛਾ ਅੱਛਾ ਜੀ।
ਸੁਣਨ ਚ ਆਇਆ ਸੱਤ ਇਕਵੰਜਾ ਲਗਾਈ ਹੈ, ਸੁਣਨ ਚ ਆਇਆ, ਲੇਕਿਨ ਮੇਰੇ ਤੱਕ ਕੋਈ ਮੈਂ
ਸੱਤ ਇਕਵੰਜਾ ਲੱਗੀ ਹੈ। ਚਲੋ, ਇਹ ਸਿੱਖਿਆ ਦਾ ਮੰਦਿਰ ਹੈ, ਇੱਥੇ ਅਸੀਂ ਚਾਹੁੰਦੇ ਹਾਂ ਕਿ ਉਹ ਟੀਚਰ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਨਹੀਂ ਚਾਹੀਦਾ ਸੀ ਇਹ ਚੀਜ਼ ਕਰਨੀ, ਕਿਉਂਕਿ ਬੱਚਿਆਂ ਦੇ ਵੀ ਅਸੀਂ ਇੱਥੇ ਜਿਹੜੇ ਆ ਰਹੇ ਆ, ਇੱਥੇ ਇੱਕ ਆਪਾਂ ਨੈਸ਼ਨਲ ਬਿਲਡਰ ਦੀ ਤਰ੍ਹਾਂ ਕੰਮ ਕਰ ਰਹੇ ਹਾਂ ਕਿ ਬੱਚਿਆਂ ਦੇ ਦੀ ਫਿਊਚਰ ਲਈ ਅਸੀਂ ਰੋਕਣਾ, ਅਸੀਂ ਖੁਦ ਵੀ ਉਹ ਚੀਜ਼ਾਂ ਨੂੰ ਬੜਾਵਾ ਨਾ ਦਈਏ। ਤੇ ਤੁਸੀਂ ਇੱਕ ਲਾਈਨਾਂ ਵੀ ਲਿਖੀਆਂ ਨੇ, ਮੈਂ ਚਾਹੁੰਦਾ ਕਿ ਉਹ ਲਾਈਨਾਂ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਇਹ ਲਾਈਨਾਂ ਜੋ ਹਾਲਾਤ ਸੀਗੇ, ਇਹ ਸ਼ਾਇਦ ਮੈਂ ਗਿਆਰਾਂ ਤਰੀਕ ਨੂੰ, ਜਿਹੜੇ ਨੌਂ ਤਰੀਕ ਦੀ ਘਟਨਾ ਵਾਪਰੀ ਹੈ, ਬਹੁਤ ਸਾਰਾ ਕੰਮ ਸੀ।
ਅੱਛਾ ਜੀ। ਹਾਂਜੀ।
ਅਚਾਨਕ ਮੈਨੂੰ ਇੰਚਾਰਜਸ਼ਿਪ ਦਾ ਕੰਮ ਮਿਲਿਆ। ਸਕੂਲ ਜਿਹੜਾ ਸਾਡਾ ਪੀਐਮ ਸ਼੍ਰੀ ਚ ਹੋ ਗਿਆ।
ਹਾਂਜੀ।
ਕੰਮ ਆਂਦਾ ਹੈ ਜਾਂ ਨਹੀਂ ਆਂਦਾ, ਜਦੋਂ ਜ਼ਿੰਮੇਵਾਰੀ ਪੈ ਜਾਂਦੀ ਹੈ ਤਾਂ ਕੰਮ ਆਉਣ ਲੱਗ ਜਾਂਦਾ ਹੈ।
ਆ ਲਾਉਣ ਲੱਗ ਪੈਂਦਾ।
ਮੈਂ ਪਹਿਲੇ ਵੀ ਆਫੀਸ਼ੀਏਟਿੰਗ ਦਾ ਕੰਮ ਆਪਣੇ government government senior secondary school Singhowal ਕਰ ਚੁੱਕਾ ਹੈ।
ਹਾਂਜੀ, ਠੀਕ ਹੈ ਜੀ।
ਮੈਨੂੰ ਥੋੜੀ ਬਹੁਤੀ ਨੌਲੇਜ ਵੀ ਹੈ। ਜਿਹੜਾ ਕੰਮ ਮੈਨੂੰ ਨਹੀਂ ਆਂਦਾ ਵੀ ਮੈਂ ਆਪਣੀ ਹਾਈ ਅਥਾਰਟੀਜ਼ ਤੋਂ ਵੀ ਪੁੱਛ ਕੇ ਕਰ ਰਿਹਾ, ਤਾਂ ਕਿ ਜਿਹੜਾ ਬੱਚਿਆਂ ਦੀ ਪੜ੍ਹਾਈ ਪਿੱਛੇ ਨਾ ਰਵੇ। ਜੋ ਗ੍ਰਾਂਟਾਂ ਸਰਕਾਰ ਦੁਆਰਾ ਆ ਰਹੀਆਂ ਹਨ, ਉਹਨਾਂ ਦਾ ਸਮੁਚਿਤ ਉਪਯੋਗ ਕੀਤਾ ਜਾ ਸਕੇ, ਸਕੂਲ ਵਧੀਆ ਢੰਗ ਨਾਲ ਚੱਲ ਸਕੇ।
ਵੱਧ ਤੋਂ ਵੱਧ ਸੁਵਿਧਾ ਬੱਚਿਆਂ ਨੂੰ ਮਿਲ ਚੱਲ ਸਕੇ।
ਲੇਕਿਨ ਉਕਤ ਅਧਿਆਪਕਾ ਦਾ ਦੁਆਰਾ ਜੋ ਇੱਕ ਨਿੰਦਨੀय ਕਾਰਜ ਕੀਤਾ ਗਿਆ ਹੈ, ਹੈੱਡ ਦੀ ਕੁਰਸੀ ਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਂ ਉਸ ਦੀ ਪੁਰਜ ਪੁਰਜੋਰ ਸ਼ਬਦਾਂ ਨਾਲ ਨਿੰਦਾ ਕਰਦਾ ਹਾਂ। ਇੱਦਾਂ ਦੇ ਅਧਿਆਪਕ ਸਿੱਖਿਆ ਵਿਭਾਗ 'ਚ ਹੋਣੇ ਨਹੀਂ ਚਾਹੀਦੇ। ਦੂਜਾ, ਉਹਨੇ ਸਿੱਖਿਆ ਵਿਭਾਗ ਨੂੰ ਵੀ ਕਲੰਕਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੀਸਰਾ, ਸਭ ਤੋਂ ਵੱਡਾ ਜਿਹੜਾ ਕੰਮ ਕੀਤਾ ਉਹਨੇ, ਜੋ ਅਧਿਆਪਕ ਵਰਗ ਹੈ ਉਸ ਦੀ ਛਵੀ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੀ ਉਸ ਦੀ ਇਸ ਹਰਕਤ ਨਾਲ ਪੂਰਾ ਜਿਹੜਾ ਸਾਡਾ ਸ਼ਿਕਸ਼ਿਤ ਸਿੱਖਿਆ ਵਾਲਾ ਸ਼ਿਕਸ਼ਿਤ ਜਗਤ ਹੈ, ਸਿੱਖਿਆ ਜਗਤ ਹੈ, ਉਹ ਵੀ ਕਲੰਕਿਤ ਹੋ ਰਿਹਾ ਹੈ।
ਇਹ ਇਦਾਂ ਦੇ ਜਿਹੜੇ ਅਧਿਆਪਕ ਹੈ, ਉਹਨਾਂ ਤੇ ਇੱਕ ਕਠੋਰ ਕਾਰਵਾਈ ਕੀਤੀ ਜਾਵੇ, ਇੱਕ ਕਠੋਰ ਅੰਕੁਸ਼ ਲਗਾਇਆ ਜਾਵੇ, ਤਾਂ ਕਿ ਜਿਹੜਾ ਸਕੂਲ ਹੈ, ਵਿੱਦਿਆ ਦਾ ਮੰਦਰ ਹੈ, ਸਿੱਖਿਆ ਦਾ ਮੰਦਰ ਹੈ, ਉੱਥੇ ਗਿਆਨ ਦਾ ਸਹੀ ਪ੍ਰਚਾਰ ਤੇ ਪ੍ਰਸਾਰ ਕੀਤਾ ਜਾ ਸਕੇ ਸਿੱਖਿਆ ਵਿਭਾਗ ਦੇ ਨਿਰਦੇਸ਼ਾਂ ਔਰ ਅਨੁਦੇਸ਼ਾਂ ਅਨੁਸਾਰ।
ਜਾਂਦੇ ਜਾਂਦੇ ਜਰਾ ਲਾਸਟ।
गर्दिशो घेर लो मुझको, चाहे मेरे साथ लिपट जाओ, मैं सच के पथ का राही हूँ, तुम मुझे झुका नहीं सकते। मैं सूली पे चढ़ के कट सकता हूँ, झूठ के सहारे तुम मुझे मिटा नहीं सकते।
ਮੈਂ ਬਹੁਤ ਅੱਛਾ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਅੱਛ- ਬਹੁਤ ਅੱਛਾ ਲੱਗਾ। ਠੀਕ ਹੈ ਜੀ, ਕਰ ਦਿਓ।
ਧੰਨਵਾਦ ਜੀ। ਇੱਕ ਜਿਹੜਾ ਐਪਲੀਕੇਸ਼ਨ ਉਕਤ ਅਧਿਆਪਕਾ ਦੇ ਖਿਲਾਫ ਫੋਰਥ ਏ ਚ ਪੜ੍ਹਦਾ ਹੈ ਵਿਦਿਆਰਥੀ ਅਰਸ਼ਦੀਪ ਮਾਂਜੂ, ਅ, ਉਹਨੇ ਅ, ਅ, ਉਹ ਮੇਰੇ ਕੋਲ ਕੰਪਲੇਂਟ ਲੈ ਕੇ ਆਇਆ, ਉਹਦੀ ਮਦਰ ਨਾਲ ਸੀ। ਇਸ ਬੱਚੇ ਨੂੰ ਉਕਤ ਅਧਿਆਪਕਾ ਦੁਆਰਾ ਡਰਾਇਆ ਤੇ ਧਮਕਾਇਆ ਵੀ ਗਿਆ ਕਿ ਤੇਰੀ ਅ, ਮਾਂ ਨੇ ਐਸਐਮਸੀ ਕਮੇਟੀ ਦਾ ਮੈਂਬਰ ਬਣ ਕੇ ਬਹੁਤ ਗਲਤ ਕੰਮ ਕੀਤਾ, ਉਹ ਪਾਗਲ ਹੈ, ਜਿਹੜੀ ਇਸ ਵੇਲੇ ਐਸਐਮਸੀ ਕਮੇਟੀ ਦੀ ਚੇਅਰਮੈਨ ਬਣੀ ਹੈ ਉਹ ਵੀ ਪਾਗਲ ਹੈ। ਉਹਨੂੰ ਬੱਚੇ ਨੂੰ ਥੱਪੜ ਵੀ ਮਾਰੇ ਗਏ ਹੈ।
ਤੁਹਾਡੇ ਕੋਲ ਐਪਲੀਕੇਸ਼ਨ ਹੈ, ਇਹ ਬੱਚੇ ਦੁਆਰਾ ਦਿੱਤੀ ਗਈ ਤੁਹਾਨੂੰ?
ਆ ਬੱਚੇ ਦੀ ਮਾਂ ਦੁਆਰਾ ਦਿੱਤੀ ਗਈ ਹੈ ਜੀ।
ਅੱਛਾ ਜੀ।
ਬੱਚੇ ਨੇ ਵੀ ਆਪਣੀ ਪੀੜਾ ਆ ਕੇ ਮੈਨੂੰ ਬਿਆਨ ਕੀਤੀ, ਇਹਦਾ ਸੰਗਿਆਨ ਛੇਤੀ ਹੀ ਲਿਆ ਜਾਵੇਗਾ ਜੀ।
ਅੱਛਾ ਜੀ, ਜਿਹੜੀ ਤੁਸੀਂ ਐਪਲੀਕੇਸ਼ਨ ਹੈ ਸਾਨੂੰ ਵੀ ਸ਼ੇਅਰ ਕਰ ਦਿਓ।
ਹਾਂ, ਇਹ ਐਪਲੀਕੇਸ਼ਨ ਮੈਂ ਤੁਹਾਨੂੰ ਹੁਣੀ ਸੈਂਡ ਕਰ ਰਿਹਾ।